ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੂ ਕੋਲੇ ਪਹੁੰਚਿਆ ਪਿੰਡ ਹਿੰਮਤਪੁਰਾ ਜੀ। ਤਿੰਨ ਨਾਗ ਆਪਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ, ਇੱਕ ਸੂਈ ਸਵਾਈ ਕ੍ਰਾਸ ਬੈਡ ਤੇ ਦੋ ਐਚ ਐਫ ਨਸਲ ਦੇ ਨਗੀਨੇ, ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ ਤੇ ਇੱਕ ਐਚ ਐਫ ਗੱਭਣ, ਤੇ ਇੱਧਰ ਸੂਈ ਸਵਾਈ ਕ੍ਰਾਸ ਬੈਡ। ਗੱਲਬਾਤ ਬਾਈ ਨਾਲ ਕਰਾਵਾਂਗੇ, ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ,
ਸਪਲਾਈ ਲਾ ਦੀ ਹੁਣ। ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਵਧੀਆ ਬਾਈ ਬੂਟੇ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਤੁਹਾਨੂੰ।
ਨੰਬਰ ਬਾਈ ਹੈਗਾ ਬੂਟੇ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਪਿੰਡ ਜੀ?
ਪਿੰਡ ਬਾਈ ਬੂਟੇ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਓਕੇ ਜੀ, ਨੇੜੇ ਤੇੜੇ ਕਿਹੜੇ ਪਿੰਡ ਆ ਗਏ?
ਆਪਣੇ ਬਾਈ ਬੂਟੇ ਆ ਗਿਆ ਨਿਹਾਲ ਸਿੰਘ ਵਾਲਾ ਵੀ ਆਪਣਾ ਬਈ।
ਓਕੇ ਜੀ। ਤੇ ਸੋਨੂੰ ਅੱਜ ਕਿੰਨੇ ਨਾਗ ਦਿਖਾ ਰਹੇ ਆ ਵੀਰੇ?
ਅੱਜ ਆਪਣੇ ਕੋਲੇ ਤਿੰਨ ਆ ਬਾਈ।
ਤਿੰਨ। ਤੇ ਇੱਕ ਤੋਕੜ ਗੱਭਣ ਟੌਪ ਨਗੀਨਾ ਪੀਸ ਹੈ ਨਾ, ਉਹ ਫਾਰਮ ਚ ਲਈ ਵੀ ਆ।
ਹਾਂ, ਫਾਰਮ ਚ ਲਈ ਵੀ ਆ ਬਾਈ। ਤੇ ਇੱਕ ਆ ਸੂਣ ਵਾਲੀ ਬੈੜ ਆ, ਇੱਕ ਆ ਸੂਈ ਵੀ ਆ ਤਾਜੀ।
ਹੂੰ, ਗਰਮੀਆਂ ਦਾ ਤੋਹਫਾ ਹਨਾ ਇਹਦੇ।
ਇਹਨੂੰ ਸੂਈ ਨੂੰ ਹੋ ਗਿਆ, ਹਾਂ ਹਾਂ ਬਾਈ, ਦੂਜਾ ਦਿਨ ਹੋ ਗਿਆ ਸੂਈ ਨੂੰ, ਮਗਰ ਬੱਸੀ ਆ ਬਾਈ ਬੂਟੇ ਦੇ।
ਓਕੇ, ਦੂਜਾ ਦਿਨ ਹੋ ਗਿਆ ਵੀਰੇ ਸੂਈ ਨੂੰ, ਇਹਨੂੰ ਮਗਰ ਆ ਗਈ ਬੱਚੀ।
ਹਾਂਜੀ ਵੀਰੇ।
ਤੇ ਇੱਧਰ ਨੂੰ ਕਰਿਓ ਮਾੜੀ ਜੀ ਇਹਨੂੰ। ਅੱਛਾ ਵੀਰੇ, ਮਗਰ ਬੱਚੀ ਆ ਇਹਦੇ ਹੈ।
ਹਾਂ ਮਾਰ ਕੇ।
ਓਕੇ, ਤੇ ਜੇਰ ਜੂਰ ਦੀ ਕੰਪਲੀਟ ਆ ਵੀਰੇ ਤੁਹਾਨੂੰ?
ਹਾਂਜੀ ਹਾਂਜੀ, ਓਕੇ ਵੀਰੇ।
ਆਹ ਦੇਖੋ ਜੀ, ਨਾੜੂਆ ਕਰੋ ਚੈੱਕ, ਤੇ ਫੇਸ ਫੂਸ ਦੀ ਪੂਰੀ ਚੰਗੀ, ਸਿੰਗਾ ਛੋਟੇ ਛੋਟੇ ਕਰਮ ਵਾਲੀ ਕਹਿੰਦੀ ਕੁਛ।
ਹਾਂ, ਸਿੰਘ ਥੋੜਾ ਜ਼ਰੂਰ ਆ, ਪਰ ਕਹਿੰਦੀ ਕੁਛ ਨਹੀਂ ਕਰਮ ਵਾਲੀ।
ਓਕੇ, ਸੂਈ ਕਦੋਂ ਆ ਵੀਰੇ?
ਇਹ ਸੂਈ ਨੂੰ ਦੂਜਾ ਦਿਨ ਹੋ ਗਿਆ, ਸੂਆ ਪਹਿਲਾ ਸੂਈ ਆ ਬਈ।
ਜੇਰ ਜੂਰ ਸਭ ਕੰਪਲੀਟ।
ਓਕੇ ਆ ਬਈ ਬੂਟੇ ਜਮਾ।
ਕਿੰਨਾ ਕੁ ਬੋਲਾ ਹੋਊਗਾ ਵੀਰੇ ਥੱਲੇ?
ਇਹਦੇ ਥੱਲੇ ਮੰਨ ਕੇ ਚੱਲ ਬੂਟੇ ਬਈ ਹੁਣ ਹੋਊਗਾ ਮੰਨ ਕੇ ਤਾਂ ਚੌਦਾਂ ਪੰਦਰਾਂ ਕਿਲੋ ਖੁੱਲਾ।
ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਥਣ ਇਹਦਾ ਸੋਨੂੰ ਲੱਗਿਆ ਪੂਰਾ ਮੁੱਠੀ ਵਾਲਾ ਹਨਾ ਵੀਰੇ?
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਦੀ ਗੱਲ ਸਟੇਟਸ ਨਹੀਂ ਇਹਨੂੰ ਹੁੰਦੀ, ਖੁੱਚਾਂ ਤੋਂ ਤਾਂ ਵਾਲਾ ਹਵਾਨਾ।
ਤਾਂ ਅੱਲਾ ਹਵਾਨਾ ਬਈ।
ਤੇ ਦੁੱਧ ਇਹਨੇ ਦੇਣਾ ਚੰਗਾ, ਕਿੰਨਾ ਦੁੱਧ ਪਾ ਦੂ ਬਾਈ ਸੋਨੂੰ ਫਿਰ?
ਦੁੱਧ ਬਈ ਬੂਟੇ ਦੇ ਦੋਗੇ ਸਤਾਰਾਂ ਅਠਾਰਾਂ ਕਿਲੋ ਖੁੱਲਾ ਮੌਜ ਨਾਲ।
ਓਕੇ, ਤੇ ਗੁੱਠਾ ਹੂੰ,
ਅੱਜ ਦੂਜਾ ਦਿਨ ਹੋਇਆ ਸੂਈ ਨੂੰ, ਪੰਦਰਾਂ ਕਿਲੋ ਨਾ ਮਰਜ਼ੀ ਦੋ ਟਾਈਮ ਚੋ ਕੇ ਲੈ ਜਾ ਸਕਦਾ।
ਤੇ ਬਾਕੀ ਦਾ ਸਮੀ ਪਲੀ ਵੀ ਹਨਾ ਬੱਚੀ, ਫੁੱਲ ਕੱਦ ਫੁੱਲ ਸਾਈਜ਼ ਤੇ ਲੇਵੇ ਇੱਕ ਨੰਬਰ, ਕੰਪੈਕਟ ਹਵਾਨਾ ਤੇ ਥਣ ਮੁੱਠੀ ਵਾਲਾ।
ਫੁੱਲ ਕੱਦ ਵਾਲੀ ਬੈੜ ਆ ਬਈ। ਆ ਹੁਣ ਸਿੰਘ ਬਈ ਐ ਲੈ, ਉਹਨਾਂ ਨੇ ਜਿਹੜਾ ਲਈ ਉਹ ਦਿਖਾਉਂਦੇ ਨਹੀਂ ਕਿਸੇ ਪਸ਼ੂ ਦੀ, ਯਾਨੀ ਕਿ ਉਹ ਕਹਿੰਦੀ ਕੁਛ ਨਹੀਂ ਵਿਚਾਰੀ।
ਨਹੀਂ ਵੀਰੇ, ਠੀਕ ਹੈ ਵੀਰੇ। ਤੇ ਬਾਕੀ ਦਾ ਇੱਕ ਹੋਰ ਗੱਲ ਦੱਸਦਾ ਤੁਹਾਨੂੰ ਮੈਂ ਆਪਦੇ ਕੰਨੋਂ, ਡਾਕਟਰ ਨਹੀਂ ਘਰੇ ਆਉਂਦਾ।
ਹਾਂਜੀ ਵੀਰੇ, ਮੈਂ ਕਿਹਾ ਬਈ ਲੋੜ ਹੀ ਨਹੀਂ।
ਹਾਂ ਲੈ ਚਲੋ, ਡਾਕਟਰ ਨਾ ਘਰੇ ਆਊ।
ਬਾਕੀ ਫੈਂਟ ਫੂਡ ਬੂਟੇ ਦੁੱਧ ਦੁੱਧ ਪੂਰਾ ਸੰਘਣਾ ਬਈ।
ਹੂੰ, ਹਾਂ, ਕਿੰਨਾ ਦੁੱਧ ਦੇ ਦੂਗੀ ਫਿਰ ਇਹ ਕਰਮ ਵਾਲੀ?
ਦੁੱਧ ਬਈ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਚੰਗੀ ਸੇਵਾ ਦੇ ਬੂਟੇ।
ਓਕੇ, ਲੈ ਚਲੋ।
ਹਾਂਜੀ ਵੀਰੇ,
ਕੁਆਲਿਟੀ ਪੂਰੀ ਚੰਗੀ, ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ।
ਬਾਕੀ ਬੱਸੀ ਬਹੁਤ ਸੋਹਣੀ ਦਿੱਤੀ ਹੈ, ਸਾਹੀਵਾਲ ਪਿਓਰ ਦੇ ਦਿੱਤੀ ਇਹਨੇ।
ਹਾਂ ਸੋਨੂੰ ਮੇਰੇ ਹਿਸਾਬ ਨਾਲ ਵੀਰੇ ਦੰਦਾਂ ਚ ਹੋਊਗਾ ਨਾ ਬੈੜੇ।
ਦੰਦ ਨਹੀਂ ਦੇਖੇ ਬੂਟੇ ਵੀ ਐਵੇਂ ਆਪਾਂ।
ਓਕੇ, ਹੋਊ ਦੰਦਾਂ ਚ ਪੱਕੇ ਦੀ ਦਿੱਖ ਦੱਸਦੀ ਆ।
ਹਾਂ ਹੋਊ ਦੰਦਾਂ ਜੀ ਬਈ।
ਦੇਖੋ ਜੀ, ਕੁਆਲਿਟੀ ਕਰੋ ਚੈੱਕ, ਥਣ ਲੇਵੇ ਦੀ ਪੂਰੀ ਸਾਫ਼, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਤੇ ਵੈਸੇ ਬਾਈ ਦੇ ਪਸ਼ੂ ਚੰਗੇ ਹੁੰਦੇ ਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਢਾਈ ਕੁ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ, ਕਿਉਂਕਿ ਘੰਟੇ ਪਏ ਆ ਹਨਾ ਚਾਰ ਪੰਜ ਬਾਕੀ ਚਵਾਈ ਦੇ ਵਿੱਚ।
ਹਾਂਜੀ ਵੀਰੇ, ਕੋਈ ਚੱਕਰ ਹੀ ਨਹੀਂ, ਪਹਿਲਣ ਨੂੰ ਭੋਰਾ ਔਲ ਸ਼ੋ
ਆਹ ਦੇਖੋ ਜੀ, ਆਹ ਦੇਖੋ ਜੀ, ਤੁਹਾਡੇ ਸਾਹਮਣੇ ਨਿਆਣਾ ਪਾਇਆਗਾ।
ਨਿਆਣਾ ਦਾ ਪਾਉਣਾ ਪਾ ਬੂਟੇ, ਨਹੀਂ ਪਾਉਣਾ ਨਾ ਪਾ ਬਈ।
ਓਕੇ ਜੀ। ਤੇ ਤੁਹਾਨੂੰ ਗਰਮੀਆਂ ਦਾ ਤੋਹਫਾ ਤੇ ਦੁੱਧ ਕਰਮਾ ਇਹਨੇ ਗਰਮੀ ਗਰਮੀ ਮੁੱਕਣ ਨਹੀਂ ਦੇਣਾ ਹਨਾ।
ਮੈਂ ਕਿਹਾ ਬਈ ਚਵਾਈ ਲੱਗੀ ਐ, ਕਾਹਨੂੰ ਗੱਲਾਂ ਕਰਦਾ।
ਕਿੰਨਾ ਦੁੱਧ ਦੱਸਿਆ ਸੀ ਫਿਰ ਆਪਾਂ ਦੇ ਦੂ?
ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਹੁਣ ਬੌਲਾ ਬੂਟੇ, ਤਿਆਰ ਜਮਾ ਕੰਡੇ ਵਾਲਾ।
ਓਕੇ ਜੀ, ਤਿਆਰ ਆ। ਓਕੇ ਜੀ, ਓਕੇ ਓਕੇ ਓਕੇ। ਆਹ ਦੇਖੋ ਜੀ, ਹੂੰ, ਨਹੀਂ ਬੱਚੀ ਕੁਆਲਿਟੀ ਵਾਲੀ ਵੀਰੇ।
ਮਗਰ ਬੱਸੀ ਦੇਖ ਲੈ, ਬੱਸੀ ਬਹੁਤ ਸੋਹਣੀ ਸਾਹੀਵਾਲ ਦੀ।
ਤੇ ਬਾਕੀ ਦਾ ਵੈੜ ਵੀ ਐਵੇਂ ਆਪਾਂ ਗੱਲ ਕਰ ਲਈਏ, ਜੇ ਕਿਤੋਂ ਨਹੀਂ ਖੁੰਝੀ, ਸਮੀ ਪਲੀ ਵੀ ਆ, ਚੰਗੀ ਕਿਸੇ ਨੇ ਖਰਾਕ ਪਾ ਕੇ ਪਾ ਲਈ, ਉਵੇਂ ਨਹੀਂ ਗੱਲ ਹੈਗੀ ਵੀ ਕਿਤੇ ਖੁੰਝੀ ਹੋਵੇ। ਆ ਦੇਖੋ ਥਣ ਦੇਖੋ ਕੱਢਿਆ, ਗਾਜਰ ਵਰਗਾ ਕੱਢ ਕੇ ਮਾਰਿਆ ਜੀ। ਕਰੋ ਚੈੱਕ, ਥਣ ਨੇੜ ਤੋਂ ਕਰਾਈਏ ਚੈੱਕ। ਆ ਦੇਖੋ ਜੀ, ਓਕੇ ਮਾਰੋ ਵੀਰੇ ਧਾਰਾਂ ਫਿਰ ਦੋ ਦੋ।
ਆਹ ਦੇਖੋ ਜੀ, ਆਹ ਦੇਖੋ ਜੀ, ਕੋਈ ਹੈ ਹੀ ਨਹੀਂ ਕੋਈ ਚੱਕਰ।
ਲੈ ਵੀ ਆ ਮੂਹਰੇ ਥਾਣੇ ਚਵਾਈ ਚੈੱਕ ਕਰ ਲਾ, ਕੋਈ ਭੂਰ ਸ਼ਰਲਾ ਨਹੀਂ। ਲੈ ਚਵਾਈ ਪੂਰੀ ਮੋਟੀ ਗੰਨੇ ਵਰਗੀ ਆਈ ਮਗਰੋਂ ਆ ਬਾਈ ਬੂਟੇ।
ਹੂੰ ਆਹ ਦੇਖੋ ਜੀ, ਕਰੋ ਚੈੱਕ, ਚਾਰ ਚਾਰ ਧਾਰਾਂ ਮਾਰੀਆਂ ਬਾਈ ਨੇ, ਅੱਧਾ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ ਹਨਾ।
ਲੈ ਨਹੀਂ ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਚਾਹੇ ਬਿਨਾਂ ਨਿਆਣੇ ਤੋਂ ਬਹਿ ਜਾ ਬੂਟੇ, ਐ ਵੀ ਕੋਈ ਚੱਕਰ ਨਹੀਂ ਬਈ। ਲੈ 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 ਨਿਆਣੇ ਤੋਂ ਬਿਨਾਂ ਬਹਿ ਜਾ, ਐ ਕੋਈ ਚੱਕਰ ਨਹੀਂ।
ਬੇਫਿਕਰ ਹੋ ਕੇ ਮੰਗਾ ਲਿਓ ਜੀ, ਕੋਈ ਚੱਕਰ ਨਹੀਂ ਇਹਨੂੰ। ਓਕੇ, ਸੀਲ ਬਹੁਤ ਆ ਹਨਾ ਤੁਹਾਨੂੰ।
ਸੀਲ ਪੂਰੀ ਠੰਡੀ ਸੀਲ ਆ ਬਈ। ਲੈ
ਬਾਕੀ ਦਾ ਹੱਥ ਨੂੰ ਤਾਂ ਫਸ ਜੂ ਜਮਾ,
ਜਮਾ ਵੀਰੇ, ਬਾਕੀ ਫਿਟਿੰਗ ਆਰਡਰ ਆ ਬੂਟੇ। ਲੈ ਦਿਖਾ ਦੇ, ਛੱਡ ਪਰੇ।
ਫਿਟਿੰਗ ਵਾਲਾ ਜਮਾ ਜਮਾ, ਇਹ ਗੱਲ ਤੇਰੀ ਜਮਾ।
ਲੈ ਵੀਰੇ ਫਿਟਿੰਗ ਵਾਲਾ ਆਰਡਰ ਆ ਬਈ,
ਆ ਦੇਖੋ, ਕਰਿਓ ਚੈੱਕ। ਓਕੇ, ਤੇ ਡਿਮਾਂਡ ਬਾਈ
ਫੋਨ ਤੇ ਹੀ ਕਰ ਲਾਂਗੇ, ਹੂ ਜਾਈ ਜਮਾ ਜਾਇ ਜੀ ਬਈ, ਛੋਟਾ ਜਿਹਾ ਭਾਈ ਆ ਬਈ।
ਜਾਇਜ਼ ਹੀ ਹੋਣਾ, ਬਸ ਛੋਟਾ ਜਿਹਾ ਭਾਅ ਹੋਊ ਨਾ। ਤੇ ਦੋ ਨੰਬਰ ਐਚ ਐਫ ਵੀਰੇ ਹੁਣ
ਇਹ ਵੀਰੇ ਸੁੰਦੀ ਆ ਬੂਟੇ, ਦੂਜੇ ਨਹੀਂ ਕਹਿਣਾ, ਤੀਜੇ ਸੂਏ ਸੁੰਦੀ ਆ।
ਤੀਜੇ ਸੂਏ ਸੂ ਰਹੀ ਆ।
ਦਿਨ ਲੈ ਜੂ ਪੰਜ ਚਾਰ ਦਿਨ ਬਈ ਹਜੇ।
ਆਹ ਦੇਖੋ ਜੀ।
ਸੇਵਾ ਬਹੁਤ ਸੋਹਣਾ, ਬਾਕੀ ਸੀਲ ਠੰਡੀ ਦੀ ਗੱਲ ਉਹੀ ਕਹਿਣ ਦੀ ਲੋੜ ਨਹੀਂ।
ਹੂੰ ਉਹ ਤਾਂ ਵੀਰੇ ਜਾਤਾਂ ਆ ਗਈਆਂ ਨਾ, ਸੀਲ ਤੇਰੇ ਸਾਰੇ ਪਸ਼ੂ ਹੁੰਦੇ ਆ, ਉਹਨੇ ਦੇਖ ਮੇਰਾ ਥਾਣ ਦਿਖਾ ਦੇਣ ਦੇ ਮੈਨੂੰ, ਰਿਹਾ ਨਹੀਂ ਜਾਂਦਾ।
ਲੈ ਹਾਂ ਬਈ ਲੈ ਹਾਂ
ਆਹ ਦੇਖੋ ਜੀ, ਕਰੋ ਚੈੱਕ ਜੀ, ਥਾਣ ਦੇਖੋ ਕੱਢਿਆ ਹੁਣ ਪਸਮੀ ਬੈਠ ਲੈ ਚਲੋ।
ਲੈ ਖਾਣ ਬਹੁਤ ਚੰਗਾ। ਹਾਂਜੀ ਵੀਰੇ,
ਆਹ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਇਹਦੀ ਵੀ। ਤੇ ਕਿੰਨੇ ਦਿਨ ਕੱਟ ਜੂ ਵੀਰੇ ਤੁਹਾਨੂੰ ਇਹ?
ਦਿਨ ਬੂਟੇ ਚਾਰ ਪੰਜ ਦਿਨ ਲੈ ਜੂ ਬਈ,
ਚਾਰ ਤੋਂ ਪੰਜ ਦਿਨ ਬਾਕੀ। ਤੇ ਕਿੰਨਾ ਦੁੱਧ ਕਢਾ ਦਿਆਂ ਫਿਰ ਐਤਕੀ?
ਦੁੱਧ ਦੇ ਦੂ ਬਈ ਅਠਾਰਾਂ ਵੀਹ ਕਿਲੋ ਖੁੱਲਾ।
ਬਾਕੀ ਦਾ ਅਗਲੇ ਸੇਵਾ ਦਾ ਹਨਾ।
ਬਾਕੀ ਸੇਵਾ ਦਾ ਵਜਨ ਵਜਨ ਕੱਦ ਕੁੱਦ ਤੇਰੇ ਸਾਹਮਣੇ ਆ।
ਹੂੰ ਓਕੇ ਜੀ, ਤੇ ਕੀ ਡਿਮਾਂਡ ਆ ਗਈ ਵੀਰੇ ਤੁਹਾਨੂੰ ਇਹਦੀ?
ਇਹਦਾ ਵੀ ਫੋਨ ਤੇ ਕਰ ਲਾਂਗੇ। ਜੈ ਜੀ ਮੈਂ ਜੈ ਜੀ ਬਈ।
ਜਾਇਜ਼ ਹੋਊ ਨਾ ਜਮਾ? ਓਕੇ, ਬੈਠ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੋਊ। ਫਿਰ ਚੈੱਕ ਥਾਂ ਤੇ ਥਣਾ ਥਣਾ ਦੀ ਕਿੰਨੇ ਦਿਨ ਘੱਟ ਜੂ ਵੀਰੇ ਹੁਣੇ?
ਦੇਣਾ ਬਸ ਚਾਰ ਪੰਜ ਕਿਲੇ ਨਹੀਂ ਲੈਂਦੀ ਬੂਟੇ,
ਚਾਰ ਤੋਂ ਪੰਜ ਦਿਨ। ਦੁੱਧ ਫਿਰ ਕਿੰਨਾ ਕਢਾ ਦਾਂਗੇ?
ਦੁੱਧ ਦੇ ਦੂ ਅਠਾਰਾਂ ਵੀਹ ਕਿਲੋ ਖੁੱਲਾ ਬਈ।
ਓਕੇ ਓਕੇ, ਜਮਾ ਜਾਇਜ਼ ਗੱਲ ਕਰੀ ਆ ਹਨਾ।
ਹਾਂਜੀ ਜੈ ਜੀ ਬਈ, ਜਮਾ ਓਕੇ।
ਤੇ ਡਿਮਾਂਡ ਫਿਰ ਜਾਇਜ਼ ਹੀ ਹੋਊ ਇਹਦੀ। ਥਣਾ ਥਣਾ ਦੀ ਓਕੇ ਬਾਈ।
ਆਪਾਂ ਬੜੀ ਗੱਲ ਵਾਲੇ ਮਾਰ ਕੇ ਦਿਖਾ ਦਿੰਦੇ ਬਈ, ਗੱਲ ਨਹੀਂ।
ਹੂੰ ਆਹ ਤਾਂ ਕਮਾਲ ਆ ਯਾਰ ਵੀਰੇ ਹਨਾ, ਗੱਬਣ ਆਹ ਤਾਂ ਗੱਬਣ ਦੀ ਜਮਾ ਧਾਰ ਚੋਤੀ ਹਨਾ।
ਆਹ ਦੇਖ ਲੈ ਮੂਹਰਲੇ ਚ ਲੈ ਲੈ ਆ ਮਗਰਲੇ ਚੀਪੇ ਵੀ ਦਿਖਾਈ ਦੇਣੇ। ਲੈ ਕੋਈ ਨਹੀਂ ਸ਼ੂਪ ਹੈ ਦੇ ਬਈ।
ਚਲੋ ਸੂ ਨਾ ਪਵੇ, ਬਾਹਲਾ ਨਾ ਕੱਢੋ।
ਲੈ ਜਮਾ ਮਖਿਆਲ ਮਾਰਦੀ
ਓਕੇ ਜੀ, ਜਮਾ ਹਨਾ। ਆਹ ਚੱਕੋ ਜੀ, ਇਹ ਦੂਜਾ ਤਾਂ ਕੋਈ ਤਸੱਲੀ ਹੋ ਨਹੀਂ ਸਕਦੀ, ਗਾਂ ਨੇ ਪੂਛ ਚੱਕ ਲਿਆ।
ਲੈ, ਚਾਹੇ ਕੋਈ ਆਨਲਾਈਨ ਮੰਗਾ ਲੇ ਬਈ।
ਤੇ ਤੁਹਾਨੂੰ ਹੁਣ ਆਪਾਂ ਗੱਲ ਕਰ ਲਈਏ ਰੇਲ ਗੱਡੀ ਦਾ ਇੰਜਣ।
ਇਹ ਬੂਟੇ ਫਾਰਮ ਚੋਂ ਲਈ ਆ ਬਈ।
ਰੇਲ ਗੱਡੀ ਦਾ ਇੰਜਣ ਤਾਂ ਕਹਿਤਾ, ਪਰਲੇ ਪਾਸੇ ਚੱਲੀ ਮਾੜਾ ਜਿਹਾ ਇਹਦੇ ਪਹਿਲਾਂ ਤਾਂ ਵੀਰੇ ਦਿਖਾ ਦਈਏ। ਵੱਡੇ ਸਾਈਜ਼ ਦੀ ਤੇ ਚੰਗੀ ਦੁੱਧ ਦੀ ਮਾਲਕ ਆ ਦੇਖੋ ਜੀ, ਕਰਿਓ ਚੈੱਕ। ਬਾਈ ਦਾ ਕਿੱਲੀ ਤਾਂ ਹੁਣ ਦੇ ਕਿੰਨਾ ਕੱਦ ਆ ਵੀਰੇ ਤੁਹਾਨੂੰ ਆਪਣਾ?
ਮੇਰਾ ਕੱਦ ਹੋਊ ਵੀ ਛੇ ਫੁੱਟ ਦੇ ਨੇੜੇ ਯਾਰ, ਬਸ ਮੰਨ ਕੇ ਚੱਲ ਸਾਢੇ ਪੰਜ ਤੋਂ ਉੱਤੇ ਆ ਬੈਠ।
ਛੇ ਫੁੱਟ ਦੇ। ਓਕੇ, ਤੇ ਲੇਵਾ ਲੂਵਾ ਫੀਡ ਵਾਲਾ ਗੱਟਾ ਹੀ ਬੰਨੀ ਫਿਰਦੀ ਹੈ ਨਾ ਥੱਲੇ।
ਮੈਂ ਕਿਹਾ ਬਾਈ ਦੱਸਣ ਦੀ ਲੋੜ ਨਹੀਂ ਬੂਟੇ, ਸੱਜਰ ਨੇ ਦੁੱਧ ਇਹਨੇ ਦਿੱਤਾ ਬਾਈ ਛਿਆਲੀ ਸੰਤਾਲੀ ਲੀਟਰ, ਪੰਜ ਮਹੀਨਿਆਂ ਦੀ ਪੂਰੀ ਗੱਭਣ ਆ, ਜਾਣੀ ਕਿ ਚੀਪੇ ਚ ਪਾਸ ਹੋਊ ਹੁਣ
ਹੂੰ ਓਕੇ, ਛਿਆਲੀ ਤੋਂ ਛਿਆਲੀ ਤੋਂ ਸੰਤਾਲੀ ਲੀਟਰ ਇਹਦਾ ਦਿੱਤਾ ਵਾ।
ਦਿੱਤਾ ਹੋਇਆ। ਏ ਬੀ ਐਸ ਦੇ ਬਰੂਡ ਸੀਮਨ ਦੀ ਤਾਬ ਆ ਬਾਈ, ਅੱਗੇ ਸਨੋਮੈਨ ਦਾ ਲੱਗਿਆ ਵਾ ਸਿਕਸ ਪੂਰਾ ਬਾਈ, ਜਿਹੜੀ ਫਾਰਮ ਦੀ ਡਿਟੇਲ ਆ ਸਾਰੀ ਦੇਵਾਂਗੇ।
ਓਕੇ, ਕਨਫਰਮ ਹੋਊ ਗੱਲ ਕੇ ਕਹਿਣ ਵਾਲੀ ਆ। ਓਕੇ, ਤੇ ਬਾਕੀ ਦਾ ਹੂੰ ਹੂੰ ਅੱਛਾ ਸਾਰਾ ਹੋਇਆ ਵਾ।
ਬਰੂਸੀਲੈਸ ਦਾ ਵੀ ਟੈਸਟ ਹੋਇਆ ਵਾ, ਕੋਈ ਬਿਮਾਰੀ ਨਹੀਂ ਹੈਗੀ, ਡਾਟਾ ਵੀ ਵੈਕਸੀਨ ਸਾਰੀ ਹੋਈ ਵੀ। ਹਾਂਜੀ ਹਾਂਜੀ ਵੀਰੇ।
ਲਿਆਓ ਫਿਰ ਇਹ ਬਾਹਰ ਦੀ ਆ ਨਾ ਜੀ, ਖੋਲ੍ਹੋ ਇਹਨੂੰ, ਤੋਰਾ ਕਰਾ ਕੇ ਚੈੱਕ। ਤੇ ਸੋਨੂੰ ਛਿਆਲੀ ਤੋਂ ਸੰਤਾਲੀ ਲੀਟਰ ਦਾ ਰਿਕਾਰਡ ਰਿਹਾ ਪਹਿਲੇ ਸੂਏ ਦਾ।
ਨਹੀਂ ਵੀਰੇ, ਹੁਣ ਤੀਜੇ ਸੂਗੀ ਬੁੱਟੇ, ਦੂਜੇ ਵੀਰੇ, ਆਪਾਂ ਝੂਠ ਨਹੀਂ ਮਾਰਨਾ।
ਓਕੇ, ਦੂਜੇ ਸੂਏ ਦਾ ਰਿਹਾ, ਥਰਡ ਵਾਰ ਸੂ ਰਹੀ ਆ ਹੁਣੇ।
ਹਾਂਜੀ ਵੀਰੇ, ਬਾਕੀ ਕੱਦ ਕਾਠ
ਓਕੇ ਜੀ, ਦੂਜੇ ਸੂਏ ਦਾ ਰਿਕਾਰਡ।
ਹੂੰ ਆਹ ਦੇਖੋ।
ਵਜਨ ਵਜਨ ਮਹਾਰਾਜ ਨੇ ਜਿਹੜੀਆਂ ਉਮਰਾਂ ਵਾਲੀਆਂ ਦੇਖ।
ਓਕੇ, ਤੇ ਜੇ ਆਪਾਂ ਗੱਲ ਕਰ ਲਈਏ ਨਾ, ਭੁੰਡੀ 'ਚ ਜਾਣ ਵਾਲੀ ਨਹੀਂ ਹਨਾ ਇਹ।
ਹਾਂ ਬਈ, ਬਾਕੀ ਫੇਸ ਦਿਖਾ ਦੇ ਬੂਟੇ ਲੈ।
ਵੱਡੇ ਫੇਸ ਇੱਧਰ ਦੀ ਦਿਖਾ ਦਿੰਦੇ ਆ ਜੀ। ਆਹ ਕਰੋ ਜੀ ਚੈੱਕ, ਫੇਸ ਕਰੋ ਚੈੱਕ।
ਬਾਕੀ ਥਣ ਥੁਣ ਚੈੱਕ ਕਰਾ ਦੇ, ਐ ਟੁੱਟਵਾ ਹਵਾਨਾ ਕੋਈ ਨਹੀਂ ਵੀ ਕੋਈ ਆਏ ਯਾਰ।
ਥਣ ਥਣ ਓਕੇ ਆ। ਤੇ ਸੋਨੂੰ ਵੀਰੇ ਥਣ ਪਾਸ ਕਰਾ ਦੂੰ ਮਾੜੇ ਮੋਟੇ?
ਵੀਰੇ ਪਾਸ ਹੁੰਦੇ ਬੂਟੇ, ਆਪਾਂ ਵੀ ਪਾਸ ਕਰਕੇ ਲਿਆਏ ਆ ਬਈ।
ਵਿਕ ਜੂਗੀ ਦੋ ਲੱਖ ਦੀ ਉਦੋਂ?
ਬਈ ਯਾਰ ਬੰਦੇ ਦੇ ਦਮ ਜਿਹਦੇ ਗਾਂ ਤਾਂ ਤਿੰਨ ਲੱਖ ਦੀ ਆ, ਪਰ ਆਪਾਂ ਅੱਜ ਉਹ ਮੁੱਲ ਨਹੀਂ ਮੰਗਣਾ, ਆਪਾਂ ਦੇਣੀ ਆ ਆਪਣੇ ਭਰਾਵਾਂ ਨੂੰ ਪਿਆਰ ਨਾਲ ਛੋਟੇ ਰੇਟ 'ਚ ਵੀ।
ਵਾਕਈ ਵਾਕਈ ਠੀਕ ਆ। ਓਕੇ, ਲੈ ਚਲੋ।
ਰੇਟ ਦਾ ਬੱਸੀਆਂ ਵਾਲਾ ਹੋਊਗਾ ਵੀ, ਪਹਿਲਾਂ ਹੀ ਦੱਸ ਦਿੰਦਾ ਇਹਦਾ ਆਪਾਂ ਕਰਦੇ ਹਾਂ।
ਸਾਢੇ ਪੰਜ ਮਹੀਨਿਆਂ ਦੀ ਗੱਭਣ?
ਹੈ ਵੀਰੇ, ਆ ਪੰਜਾਂ ਮਹੀਨੇ ਦੀ ਪੂਰੀ ਕਨਫਰਮ ਆ ਵੀਰੇ।
ਸਾਢੇ ਪੰਜਾਂ ਦੀ, ਚਾਰ ਮਹੀਨੇ ਬਾਕੀ।
ਹਾਂ, ਚਾਰ ਮਹੀਨੇ ਬਾਕੀ ਹੈਗੇ ਆ।
ਓਕੇ, ਆਹ ਦੇਖੋ ਜੀ, ਆਹ ਕਰੋ ਚੈੱਕ, ਡੱਬ ਪ੍ਰਿੰਟ ਕਰੋ ਚੈੱਕ। ਮੈਨੂੰ ਬਾਹਲਾ ਬੋਲਣ ਦੀ ਲੋੜ ਨਹੀਂ ਇਹਦੇ ਬਾਰੇ।
ਇਹਦਾ ਬਈ ਬੂਟੇ ਆਏ ਆ, ਜਿਹੜੇ ਆਪਣੇ ਲੋਕ ਆ ਨਾ, ਹੁਣ ਆਪਣੇ ਲੋਕ ਸਾਰੇ ਸਿਆਣੇ ਆ, ਇਹ ਚੀਜ਼ ਦੱਸਣ ਦੀ ਲੋੜ ਹੀ ਨਹੀਂ ਕਿਸੇ ਨੂੰ।
ਟੌਪ ਨਗੀਨਾ ਦੇਖ, ਸਿਆਣੇ ਆ ਵੀਰੇ, ਦੱਸਣ ਦੀ ਲੋੜ ਨਹੀਂ। ਵੱਡੇ ਸਾਈਜ਼ ਦੇ।
ਇਹਦਾ ਮਾੜੀ ਜਿਹੀ ਕਿਰਾ ਫੋਟੋ ਪਾ ਦੇ ਬੰਦੇ ਨੂੰ ਆਪ ਪਤਾ ਲੱਗ ਜਾਂਦਾ ਕੀ।
ਓਕੇ ਓਕੇ, ਲੈ ਚਲੋ। ਫੁੱਲ ਸਾਈਜ਼, ਫੁੱਲ ਕੱਦ। ਕੀ ਡਿਮਾਂਡ ਫਿਰ, ਕਿੰਨੇ ਪੈਸੇ ਲਵਾਂਗੇ ਬਾਈ ਇਹਦੇ?
ਹੁਣ ਬਈ ਜੇ ਕਿਸੇ ਚੰਗੇ ਖਿਡਾਰੀ ਕੋਲ ਖੜੇ ਤਾਂ ਲੱਖ ਸਵਾ ਲੱਖ ਮੰਗੂ ਅੱਜ ਇਹਦਾ।
ਉਹ ਆਪਾਂ ਕਿੰਨੇ ਕੁ ਮੰਗਣੇ ਆ ਫਿਰ?
ਆਪਾਂ ਬੂਟੇ ਦਾ ਬਸ ਮੁੱਲ ਜਾਇਜ਼ ਹੀ ਰੱਖਣਾ, ਮਾਨ ਤਾਨ ਕਰ ਦਾਂਗੇ ਪੈਂਹਠ ਹਜ਼ਾਰ।
ਜਮਾ ਜਾਇਜ਼ ਮੁੱਲ ਆ ਤਾਂ ਯਾਰ।
ਆਮ ਗਾਈਆਂ ਵਾਲਾ ਮੁੱਲ ਰੱਖਣਾ ਬਈ ਆਪਾਂ, ਐਵੇਂ ਲੋਕਾਂ ਵਾਲਾ ਮੁੱਲ ਨਹੀਂ ਕਰਨਾ।
ਠੀਕ ਆ ਵੀਰੇ, ਸਾਈਜ਼ ਕਰੋ ਚੈੱਕ, ਪੈਂਹਠ ਹਜ਼ਾਰ ਦੇ ਵਿੱਚ।
ਸਾਈਜ਼ ਦੇਖ ਲਓ ਬਈ, ਅੱਠ ਨੌ ਫੁੱਟ ਤਾਂ ਲੰਮੀ ਹੋਊਗੀ ਤੇ ਛੇ ਫੁੱਟ ਨੂੰ ਉੱਚੀ ਹੈ।
ਹੂੰ ਥਣਾ ਥੁਣਾ ਦੀ ਓਕੇ, ਚੀਪਾ ਓਕੇ।
ਥਣਾਂ ਦੇ ਵਿੱਚ ਚੀਪੇ ਮਾਰਦੀ ਆ, ਚੂਪਾਂ ਚੜਾਈਆਂ ਨਾਲ ਸਾਰਾ ਕੁਝ ਓਕੇ।
ਤੇ ਬਾਕੀ ਦਾ ਹੁਣ ਤਾਂ ਬਸ ਸਾਂਭਣ ਦੀ ਵੀ ਇਹਨੂੰ ਲੋੜ ਆ।
ਹਾਂ, ਬਾਕੀ ਚੈਕਿੰਗ ਵਾਲੀ ਰਹਿ ਗਈ, ਆਪਣੀ ਤਸੱਲੀ ਆ, ਆਪ ਦਾ ਜਿਹਨੇ ਲਿਆਉਣਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਕੇ ਹਾਂਜੀ।
ਹੂੰ ਚੈੱਕ ਕਰਾ ਕੇ ਲੈ ਕੇ ਜਾਵੇ, ਇਹ ਜਮਾ ਗੱਲ ਜਾਇਜ਼ ਆ। ਪੈਂਹਠ ਹਜ਼ਾਰ ਚ ਮਾਨਤਾਨ ਹੋ ਜੂ ਹੈ ਬਾਈ।
ਹਾਂ, ਛੋਟ ਛੱਪਾ ਕਰ।
ਨਹੀਂ ਦਿੰਦਾ ਕੋਈ ਇਹੋ ਜਿਹੀ ਬੈੜ, ਵੱਛੀ ਵੀ ਨਹੀਂ ਦਿੰਦਾ ਹਨਾ ਪੈਂਹਠ ਹਜ਼ਾਰ।
ਬਾਕੀ ਬਈ ਬੂਟੇ ਆਪਾਂ ਦੱਸਣ ਦੀ ਲੋੜ ਹੀ ਨਹੀਂ ਬਈ, ਚੱਲ ਆਪਾਂ ਕਿਸੇ ਨੂੰ ਨਹੀਂ ਆਪਦੇ ਨਾਲ ਕੰਪੇਅਰ ਕਰਦੇ।
ਹੂੰ
ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਫੰਡਰਾਂ ਵੱਸੀਆਂ ਵਿਕਦੀਆਂ ਬਈ।
ਓਕੇ ਓਕੇ ਓਕੇ।
ਇਹ ਬੱਸੀ ਵਾਲਾ ਟੀਕਾ ਵੀ ਲੱਗਿਆ, ਆਪ ਵੀ ਵੈੜ ਹੈਗੀ ਆ ਤੇ ਮੂਹਰੇ ਵੀ ਆਸਤਾ ਹੈਗੀ ਆ।
ਹੂੰ ਪੰਜ ਮਹੀਨੇ ਚੈੱਕ ਪਾਸ, ਥਣ ਪਾਸ ਕਰਾਊਗੀ। ਵੱਡੇ ਸਾਈਜ਼ ਦੀ ਹੈਗੀ, ਜਿੱਡੇ ਵੱਡੇ ਸਾਈਜ਼ ਦੀ ਆ ਓਡੇ ਵੱਡੇ ਸਾਈਜ਼ ਦੀ, ਜਿੱਡੇ ਹੀ ਤੁਸੀਂ ਆਪਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਸਮਝੋਗੇ ਨਾ ਵੀ ਐਡੀ ਆ, ਉੱਡ ਹੀ ਨਿਕਲੂਗੀ ਆ ਕੇ।
ਐਂ ਚੱਕਰ ਬੂਟੇ ਵੀ ਆਪਾਂ ਨੂੰ ਵੀ ਨੌ ਦਸ ਸਾਲ ਹੋ ਗਏ ਕੰਮ ਕਰਦਿਆਂ ਨੂੰ, ਇਦੂੰ ਵੱਡਾ ਸਾਈਜ਼ ਨਹੀਂ ਹੁੰਦਾ ਗਾ।
ਹੂੰ ਓਕੇ ਜੀ। ਤੇ ਪੈਂਹਠ ਹਜ਼ਾਰ ਚ ਮਾਨਤਾਨ।
ਹਾਂ ਮਾਂ, ਇਹਦਾ ਫੋਨ ਤੇ ਉਹਦਾ ਫੋਨ ਤੇ ਵੀ, ਇਹਦਾ ਵੀ ਜਾਇਜ਼ ਹੀ ਹੈ ਬਈ।
ਇਹਦਾ ਮੁੱਲ ਫੋਨ ਤੇ, ਇਹਦਾ ਫੋਨ ਤੇ ਇਹਦਾ ਵੀ ਜਾਇਜ਼ ਹੀ ਹੋਊਗਾ ਜਮਾ। ਆਹ ਦੇਖੋ, ਦੁਬਾਰਾ ਕਰੋ ਚੈੱਕ, ਥਣ ਲੇਵਾ ਇਹਦਾ ਇੱਕ ਨੰਬਰ।
ਮੈਂ ਕਿਹਾ ਬਈ ਬੂਟੇ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ ਬਈ, ਪੂਰੀ ਸੀਲ ਠੰਡੀ ਲੈ।
ਹੂੰ ਓਕੇ ਜੀ, ਓਕੇ ਓਕੇ।
ਚੌਦਾਂ ਪੰਦਰਾਂ ਕਿਲੋ ਬੋਲਾ ਹੁਣ ਤਿਆਰ ਆ।
ਤੇ ਰੇਟ ਤਾਂ ਜਾਇਜ਼ ਹੀ ਹੋਊ।
ਹਾਂ, ਰੇਟ ਜਾਇਜ਼ ਹੀ।
ਨੰਬਰ ਬੋਲ ਦਿਓ।
ਨੰਬਰ ਬਈ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਹੈਗਾ ਆਪਣਾ ਛਿਆਸੀ ਨੌ ਸੌ ਨੱਬੇ ਵੀ ਉਨਾਨਵੇਂ ਸੱਤ ਸੌ ਅਠਾਈ, ਨਾਂ ਸੋਨੀ।
ਪਿੰਡ? ਹੂੰ ਓਕੇ ਜੀ, ਧੰਨਵਾਦ ਜੀ। ਤਿੰਨ ਵਹਿੜਾਂ ਸੀ, ਤਿੰਨ ਤੁਹਾਨੂੰ ਦਿਖਾ ਦੂੰਗਾ, ਕਰਿਓ ਬਾਈ ਨਾਲ ਸੰਪਰਕ। ਸਾਰੇ ਨਗੀਨਾ ਪੀਸ ਹੀ ਆ।